ਮੈਂ ਸੰਨੀ ਸੋਤਾ, ਪ੍ਰਧਾਨ ਨਿਗਮ ਸਫਾਈ ਮਜ਼ਦੂਰ ਯੂਨੀਅਨ।
ਭਾਜੀ, ਇੱਕ ਪਾਸੇ ਅੱਜ ਜਿਹੜਾ ਬੰਦ ਦੇ ਐ- ਐਲਾਨ ਸੀਗਾ ਤੇ ਇੱਥੇ ਬੀਐਸਪੀ ਵੱਲੋਂ ਬੰਦ ਵੀ ਕੀਤਾ ਗਿਆ ਇਸ ਚੌਂਕ, ਪਰ ਤੁਹਾਡੇ ਵੱਲੋਂ ਲੱਡੂ ਵੰਡੇ ਜਾ ਰਹੇ, ਕੀ ਕਾਰਨ?
ਦੇਖੋ ਜੀ, ਇਹ ਦੇਸ਼ ਸਾਰੇ ਧਰਮਾਂ ਦਾ ਹੈ ਔਰ ਅਸੀਂ ਤਾਂ ਮਾਨਯੋਗ Supreme Court ਦੇ ਫੈਸਲੇ ਤੇ ਜਿਹੜਾ ਸਾਡੇ ਹੱਕ 'ਚ ਆਇਆ, ਸਾਢੇ ਬਾਰਾਂ ਪਰਸੈਂਟ ਆਰਕਸ਼ਣ ਅਲੱਗ ਦਿੱਤਾ ਗਿਆ, ਅਸੀਂ ਤਾਂ ਉਹ ਵਿਸ਼ੇ 'ਚ ਅੱਜ ਸਾਰੇ ਸ਼ਹਿਰ ਵਾਸੀਆਂ ਦਾ ਮੂੰਹ ਮਿੱਠਾ ਕਰਵਾ ਰਹੇ ਹਾਂ।
ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਨਾਲ ਹੈਗੀ?
ਮੇਰੇ ਨਾਲ ਨਿਗਮ ਸਫਾਈ ਮਜ਼ਦੂਰ ਯੂਨੀਅਨ, ਮੈਂ driver and technical union Anil Sabharwal ਜੀ, ਇਹ official corporation of clerical union ਤੋਂ ਵਿੱਕੀ ਸੋਤਾ ਜੀ, ਵਾਟਰ ਸਪਲਾਈ ਤੋਂ ਰਜਿੰਦਰ ਸੱਭਰਵਾਲ ਜੀ, ਸਾਰੀਆਂ ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰਧਾਨ ਸਾਡੇ ਨਾਲ ਹੈ।
ਕਿਉਂਕਿ ਕੱਲ ਤੁਹਾਡੇ ਵੱਲੋਂ ਸ਼ਾਇਦ ਕਈਆਂ ਵੱਲੋਂ ਵੀਡੀਓ ਮੈਸੇਜ ਜਾਰੀ ਕੀਤਾ ਗਿਆ ਸੀ, ਜੇਕਰ ਕੁਝ ਬੰਦ ਹੁੰਦਾ ਤਾਂ ਤੁਸੀਂ ਉੱਥੇ ਜਾ ਕੇ ਵਿਰੋਧ ਕਰੋਗੇ ਤਾਂ ਦੁਕਾਨਾਂ ਖੋਲ੍ਹੋਗੇ?
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਇਦਾਂ ਨਹੀਂ। ਇਹ ਸੈਕੂਲਰ ਦੇਸ਼ ਹੈ, ਇਹ ਤੇ ਡੈਮੋਕ੍ਰੈਟਿਕ ਹੈ। ਹਰ ਪਾਰਟੀ ਨੂੰ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਜਿਹੜਾ ਜਿਹੜਾ ਤਰੀਕਾ ਅਪਣਾ ਅਪਣਾ ਰਿਹਾ, ਉਹਨੂੰ ਉਹ ਚੰਗਾ ਲੱਗਦਾ ਉਹ ਕਰੇ। ਅਸੀਂ ਸਾਡਾ ਕਿਸੇ ਵਿਸ਼ੇਸ਼ ਧਰਮ ਨਾਲ ਜਾਂ ਕਿਸੇ ਦਾ ਵਿਰੋਧ ਨਹੀਂ। ਅਸੀਂ ਤਾਂ ਸਿਰਫ ਮਾਨਯੋਗ Supreme Court ਨੂੰ ਮੱਥਾ ਟੇਕਦੇ ਹੋਏ ਉਹਨਾਂ ਨੇ ਜੋ ਫੈਸਲਾ ਲਿਆ, ਉਹ ਉਹ ਉਹ- ਉਹਦੇ ਵਿਸ਼ੇ 'ਚ ਅਸੀਂ ਮੂੰਹ ਮਿੱਠਾ ਕਰਵਾ ਰਹੇ ਹਾਂ।
ਪਰ ਸਰ, ਜਿਹੜੇ ਵਿਰੋਧ ਕਰਦੇ ਪਏ, ਉਹ ਕਹਿੰਦੇ ਕਿ ਸਾਡਾ ਹਿੱਸਾ ਕੱਟ ਕੇ ਉਹਨਾਂ ਨੂੰ ਦਿੱਤਾ ਗਿਆ ਵਾ, ਜਿਸ ਕਰਕੇ ਦੋ ਫਾੜ ਕੀਤੇ ਜਾ ਰਹੇ ਨੇ।
ਨਹੀਂ ਜੀ ਨਹੀਂ, ਉਹ ਵੀ ਸਾਡੇ ਭਰਾ ਹੀ ਹੈ। ਕੋਈ ਕਿਸੇ ਦਾ ਹਿੱਸਾ ਨਹੀਂ ਕੱਟ ਹੋਇਆ। ਪਹਿਲੋਂ ਪੱਚੀ ਪਰਸੈਂਟ ਇਕੱਠਾ ਸੀ, ਅੱਜ ਸਾਢੇ ਬਾਰਾਂ ਪਰਸੈਂਟ ਉਹਨਾਂ ਨੂੰ ਦਿੱਤਾ, ਸਾਢੇ ਬਾਰਾਂ ਪਰਸੈਂਟ ਸਾਨੂੰ ਦਿੱਤਾ।
ਉਹਨਾਂ ਹੀ ਉਹ ਵਿਰੋਧ ਕਰਦੇ ਵੀ ਕਿ ਸਾਡਾ ਹਿੱਸਾ ਕੱਟਿਆ ਜਾ ਰਿਹਾ ਵਾ।
ਉਹਨਾਂ ਨੂੰ ਕੋਈ ਲੱਗਦੀ ਉਹ ਕਾਨੂੰਨ 'ਚ ਕਮੀ ਪੇਸ਼ੀ ਤੇ ਉਹਨਾਂ ਨੇ ਆਪਣੀ ਗੱਲ ਰੱਖਣ ਦਾ ਹਰ ਬੰਦੇ ਨੂੰ ਅਧਿਕਾਰ ਹੈ ਜੀ, ਉਹ ਰੱਖ ਸਕਦੇ ਆ।